ਉੱਨੀ ਸੌ ਸੰਤਾਲੀ ਉਹ ਸਾਲ ਜਦੋਂ ਭਾਰਤ ਵੰਡਿਆ ਗਿਆ, ਹਿੰਦੂ ਅਤੇ ਮੁਸਲਮਾਨ ਆਜ਼ਾਦ ਹੋਏ, ਪਰ ਪੰਜਾਬ ਦਾ ਪੂਰੀ ਤਰ੍ਹਾਂ ਉਜਾੜਾ ਹੋ ਗਿਆ। ਅੱਧੇ ਤੋਂ ਵੱਧ ਪੰਜਾਬ ਪਾਕਿਸਤਾਨ ਨੂੰ ਦੇ ਦਿੱਤਾ ਗਿਆ। ਇਸ ਵੰਡ ਨੇ ਸਿੱਖ ਕੌਮ ਦੀ ਰੂਹ ਤੱਕ ਹਿਲਾ ਦਿੱਤੀ। ਬਹੁਤ ਵੱਡੀ ਗਿਣਤੀ ਬੇਘਰ ਹੋ ਗਈ। ਉਹ ਪੰਜਾਬ ਜਿੱਥੇ ਕਦੇ ਸਿੱਖ ਰਾਜ ਕਰਦੇ ਸਨ, ਬਾਦਸ਼ਾਹੀਆਂ ਮਾਣਦੇ ਸਨ, ਉੱਥੋਂ ਹੀ ਆਪਣੇ ਘਰ, ਜਾਇਦਾਦ, ਪੁਰਖਿਆਂ ਦੀ ਧਰਤੀ ਅਤੇ ਧਾਰਮਿਕ ਸਥਾਨ ਸਭ ਕੁਝ ਛੱਡ ਕੇ ਮਜਬੂਰੀ ਵਸ ਹਿੰਦੁਸਤਾਨ ਵੱਲ ਨੂੰ ਜਾਣਾ ਪਿਆ। ਲੱਖਾਂ ਸਿੱਖ ਕਤਲੇਆਮ ਹੋਏ, ਅਰਬਾਂ ਦੀ ਜਾਇਦਾਦ ਸੜ ਕੇ ਸੁਆਹ ਹੋ ਗਈ, ਲੱਖਾਂ ਧੀਆਂ ਭੈਣਾਂ ਦੀ ਬੇਪੱਤੀ ਹੋਈ ਅਤੇ ਲਗਭਗ ਪੌਣੇ ਦੋ ਸੌ ਦੇ ਕਰੀਬ ਗੁਰਦੁਆਰੇ ਪਿੱਛੇ ਛੱਡਣੇ ਪਏ। ਅੱਗੇ ਕਿੱਥੇ ਜਾਣਾ ਹੈ? ਕੋਈ ਥਾਂ ਟਿਕਾਣਾ ਨਹੀਂ, ਕੋਈ ਆਸਰਾ ਨਹੀਂ, ਕੋਈ ਘਰ-ਬਾਰ ਨਹੀਂ। ਲੱਖਾਂ ਦੀਆਂ ਹਵੇਲੀਆਂ ਵਿੱਚ ਰਹਿਣ ਵਾਲੇ ਕੱਖਾਂ ਤੋਂ ਵੀ ਹੌਲੇ ਹੋ ਗਏ। ਪਰ ਇਹਨਾਂ ਸਾਰੇ ਦੁੱਖ ਅਤੇ ਕੁਰਬਾਨੀਆਂ ਤੋਂ ਬਾਅਦ ਵੀ ਸਿੱਖ ਕੌਮ ਇੱਕ ਆਸ ਨਾਲ ਭਰੇ ਹੋਏ ਹਿੰਦੁਸਤਾਨ ਨੂੰ ਜਾ ਰਹੇ ਸਨ ਕਿ ਹੁਣ ਉਹ ਆਜ਼ਾਦੀ ਨਾਲ ਆਪਣੀ ਜ਼ਿੰਦਗੀ ਜਿਊਣਗੇ, ਆਪਣੇ ਫੈਸਲੇ ਖੁਦ ਆਪ ਕਰਨਗੇ, ਆਪਣੇ ਭਵਿੱਖ ਦੇ ਆਪ ਮਾਲਕ ਹੋਣਗੇ। ਕਿਉਂਕਿ ਕਾਂਗਰਸ ਲੀਡਰਾਂ ਨੇ ਸਿੱਖ ਕੌਮ ਨਾਲ ਖਾਸ ਤਿੰਨ ਵਾਅਦੇ ਕੀਤੇ ਸਨ। ਕਾਂਗਰਸੀ ਲੀਡਰਾਂ ਨੇ ਸਿੱਖਾਂ ਨੂੰ ਇਹ ਭਰੋਸਾ ਦਿੱਤਾ ਸੀ ਕਿ ਉਹ ਖਾਲਿਸਤਾਨ ਛੋਟਾ ਦੇਸ਼ ਲੈਣ ਦੀ ਬਜਾਏ ਹਿੰਦੂਆਂ ਨਾਲ ਵੱਡੇ ਦੇਸ਼ ਹਿੰਦੁਸਤਾਨ ਦੇ ਵਿੱਚ ਰਹਿਣਾ ਮਨਜ਼ੂਰ ਕਰਨ ਤੇ ਇਸ ਦੇ ਬਦਲੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੂੰ ਅਜਿਹਾ ਪ੍ਰਬੰਧ ਕਰਕੇ ਦਿੱਤਾ ਜਾਏਗਾ ਜੋ ਉਹਨਾਂ ਦੇ ਆਪਣੇ ਦੇਸ਼ ਨਾਲੋਂ ਵੀ ਵਧੀਆ ਹੋਏਗਾ। ਪਰ ਦੁੱਖ ਅਤੇ ਅਫਸੋਸ ਦੀ ਗੱਲ ਹੈ ਕਿ ਸਿੱਖ ਕੌਮ ਦੀ ਆਸ ਅਤੇ ਸੁਪਨਾ ਬਹੁਤ ਜਲਦੀ ਹੀ ਟੁੱਟ ਗਏ, ਕਿਉਂਕਿ ਹਿੰਦੂ ਕਾਂਗਰਸੀ ਸਰਕਾਰ ਨੇ ਮੁੜ ਵਸੇਬੇ ਲਈ ਮਦਦ ਤਾਂ ਕੀ ਕਰਨੀ ਸੀ, ਉਹਨਾਂ ਨੇ ਤਾਂ ਇਹ ਸਾਰੇ ਵਾਅਦੇ ਹੀ ਭੁਲਾ ਦਿੱਤੇ ਅਤੇ ਸਿੱਖ ਕੌਮ ਨਾਲ ਗੱਦਾਰੀ ਅਤੇ ਵਿਸ਼ਵਾਸਘਾਤ ਕੀਤਾ। ਕੀ ਸਨ ਇਹ ਤਿੰਨ ਵਾਅਦੇ ਅਤੇ ਕਿਵੇਂ ਨਵੇਂ ਬਣੇ ਦੇਸ਼ ਵਿੱਚ ਇਹ ਵਾਅਦੇ ਤੋੜੇ ਗਏ? ਇਹ ਸਾਰਾ ਬਿਰਤਾਂਤ ਸੁਣਨ ਲਈ ਬੜੇ ਹੌਸਲੇ ਦੀ ਲੋੜ ਹੈ, ਕਿਉਂਕਿ ਇਹ ਇਤਿਹਾਸ ਸੁਣਨ ਤੋਂ ਬਾਅਦ ਤੁਹਾਡੀ ਵੀ ਆਤਮਾ ਕੁਰਲਾ ਉੱਠੇਗੀ ਕਿ ਜਿਉ ਆਏ ਆਜ਼ਾਦੀ ਕਹਾਂ ਤੈਨੂੰ, ਦਿਲ ਰੋਂਦਾ ਹੈ ਵੇਖ ਤਸਵੀਰ ਤੇਰੀ, ਲੱਖਾਂ ਪੁੱਤ ਮਰਵਾ ਕੇ ਵੀ ਹੱਥ ਆਈ ਇੱਕ ਪਾਟੀ ਹੋਈ ਚੁੰਨੀ ਦੀ ਲੀਰ ਤੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurmukh Panth ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਉਸ ਇਤਿਹਾਸ ਬਾਰੇ ਜਿਸ ਕਰਕੇ ਸਿੱਖ ਸੰਘਰਸ਼ ਜਾਂ ਕਹਿ ਲਓ ਕਿ ਖਾਲਿਸਤਾਨ ਦਾ ਸੰਘਰਸ਼ ਸ਼ੁਰੂ ਹੋਇਆ। ਇਹ ਉਹ ਇਤਿਹਾਸ ਹੈ ਜਦੋਂ ਹਿੰਦੂ ਸਰਕਾਰ ਨੇ ਸਿੱਖਾਂ ਨੂੰ ਕਿਹਾ ਕਿ ਖਾਲਿਸਤਾਨ ਲੈਣ ਦੀ ਥਾਂ ਸਿੱਖ ਹਿੰਦੁਸਤਾਨ ਦੇ ਨਾਲ ਰਲ ਜਾਣ ਅਤੇ ਇਸ ਦੇ ਬਦਲੇ ਤਿੰਨ ਵਾਅਦੇ ਕੀਤੇ ਸਨ। ਆਓ ਤੁਹਾਨੂੰ ਦੱਸਦੇ ਹਾਂ ਕਿ ਉਹ ਤਿੰਨ ਵਾਅਦੇ ਕਿਹੜੇ ਸਨ ਅਤੇ ਉਹ ਕਿਵੇਂ ਇੱਕ ਇੱਕ ਕਰਕੇ ਤੋੜੇ ਗਏ। ਸਭ ਤੋਂ ਪਹਿਲਾ ਵਾਅਦਾ ਕਾਂਗਰਸ ਨੇ ਇਹ ਕੀਤਾ ਸੀ ਕਿ ਕਾਂਗਰਸ ਕੋਈ ਵੀ ਕਾਨੂੰਨ ਹਿੰਦੁਸਤਾਨ ਦੇ ਵਿੱਚ ਪਾਸ ਨਹੀਂ ਕਰੇਗੀ ਜੋ ਸਿੱਖ ਕੌਮ ਨੂੰ ਮਨਜ਼ੂਰ ਨਾ ਹੋਵੇ। ਸਭ ਤੋਂ ਪਹਿਲਾਂ ਕਾਂਗਰਸ ਨੇ ਉੱਨੀ ਸੌ ਉਨੱਤੀ ਦੇ ਲਾਹੌਰ ਸੈਸ਼ਨ ਵਿੱਚ ਖੁੱਲ੍ਹ ਕੇ ਐਲਾਨ ਕੀਤਾ ਸੀ ਕਿ ਭਵਿੱਖ ਵਿੱਚ ਕਾਂਗਰਸ ਕੋਈ ਵੀ ਐਸੇ ਸੰਵਿਧਾਨ ਨੂੰ ਕਬੂਲ ਨਹੀਂ ਕਰੇਗੀ ਜਿਸ 'ਤੇ ਸਿੱਖਾਂ ਦੀ ਤਸੱਲੀ ਨਾ ਹੋਵੇ।
ਮੋਹਨਦਾਸ ਕਰਮਚੰਦ ਗਾਂਧੀ ਨੇ ਵੀ ਇਹ ਭਰੋਸਾ ਦਿਵਾਇਆ ਸੀ ਕਿ ਮੇਰਾ ਬਚਨ ਮੰਨੋ, ਕਾਂਗਰਸ ਕਿਸੇ ਇੱਕ ਵਿਅਕਤੀ ਨੂੰ ਤਾਂ ਕੀ, ਸਾਰੀ ਕੌਮ ਨੂੰ ਧੋਖਾ ਕਦੀ ਨਹੀਂ ਦੇਵੇਗੀ। ਜੇ ਕਦੇ ਐਸਾ ਹੋਇਆ ਤਾਂ ਕਾਂਗਰਸ ਆਪਣੀ ਤਬਾਹੀ ਆਪ ਲਿਖੇਗੀ। ਉਸ ਨੇ ਅੱਗੇ ਕਿਹਾ ਕਿ ਰੱਬ ਗਵਾਹ ਹੈ, ਸਿੱਖਾਂ ਅਤੇ ਕਾਂਗਰਸ ਵਿਚਕਾਰ ਇਹ ਵਚਨ ਪੱਕਾ ਹੈ। ਅਨੀਲ ਚੰਦਰ ਬੈਨਰਜੀ ਵੀ ਆਪਣੀ ਕਿਤਾਬ ਇੰਡੀਅਨ ਕਨਸਟੀਟਿਊਸ਼ਨ ਡਾਕੂਮੈਂਟਸ ਦੇ ਵਿੱਚ ਇਹੀ ਗੱਲ ਲਿਖਦਾ ਹੈ ਕਿ ਕਾਂਗਰਸ ਨੇ ਸਿੱਖਾਂ ਨਾਲ ਵਾਅਦਾ ਕੀਤਾ ਸੀ ਕਿ ਸੰਵਿਧਾਨ ਵਿੱਚ ਕੋਈ ਗੱਲ ਕਾਂਗਰਸ ਲਈ ਮਨਜ਼ੂਰ ਨਹੀਂ ਹੋਵੇਗੀ ਜੇ ਉਹ ਸਿੱਖਾਂ ਨੂੰ ਪੂਰੀ ਤਰ੍ਹਾਂ ਤਸੱਲੀ ਨਾ ਦੇਵੇ। ਉੱਨੀ ਸੌ ਸੰਤਾਲੀ ਦੀ ਆਜ਼ਾਦੀ ਤੋਂ ਬਾਅਦ ਸਿੱਖਾਂ ਨਾਲ ਕੀਤਾ ਇਹ ਵਾਅਦਾ ਕਾਇਮ ਨਾ ਰਿਹਾ। ਸਿੱਖਾਂ ਨੂੰ ਪਹਿਲਾ ਝਟਕਾ ਉਦੋਂ ਲੱਗਾ ਜਦੋਂ ਦਸ ਅਕਤੂਬਰ ਉੱਨੀ ਸੌ ਸੰਤਾਲੀ ਵਿੱਚ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਚੰਦੂ ਲਾਲ ਤ੍ਰਿਵੇਦੀ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕਰਾਰ ਦਿੱਤਾ, ਜਿਸ ਦਾ ਮਤਲਬ ਇਹ ਸੀ ਕਿ ਸਿੱਖ ਕੌਮ ਦਾ ਪੇਸ਼ਾ ਹੀ ਜੁਰਮ ਕਰਨਾ ਹੈ। ਇਸ ਬਾਬਤ ਹੀ ਉਸਨੇ ਇੱਕ ਸਰਕੂਲਰ ਜਾਰੀ ਕੀਤਾ ਸੀ, ਜਿਸ ਵਿੱਚ ਲਿਖਿਆ ਸੀ ਕਿ ਸਿੱਖ ਲੋਕ Criminal ਹਨ ਅਤੇ ਕਾਨੂੰਨ ਪਸੰਦ ਹਿੰਦੂਆਂ ਲਈ ਖਤਰਾ ਹਨ। ਇਸ ਵਿੱਚ ਉਹਨੇ ਹੋਰ ਲਿਖਿਆ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਸਿੱਖਾਂ ਖਿਲਾਫ ਸਖਤ ਕਦਮ ਚੁੱਕੇ ਜਾਣ। ਇਹ ਸਰਕੂਲਰ ਹਿੰਦੁਸਤਾਨ ਦੇ ਵਿੱਚ ਹਰ ਇੱਕ ਡੀ ਸੀ ਨੂੰ ਪਹੁੰਚਾਇਆ ਗਿਆ ਅਤੇ ਇਸ ਦੀ ਇੱਕ ਕਾਪੀ ਸਰਦਾਰ ਕਪੂਰ ਸਿੰਘ ਕੋਲ ਵੀ ਪਹੁੰਚੀ, ਜਿਨ੍ਹਾਂ ਨੇ ਇਸ ਦਾ ਸਖਤ ਵਿਰੋਧ ਕੀਤਾ। ਉਹਨਾਂ ਕਰਕੇ ਹੀ ਇਹ ਸਰਕੂਲਰ ਦਾ ਸਾਰਾ ਭੇਤ ਸਿੱਖ ਕੌਮ ਦੇ ਅੱਗੇ ਸਾਹਮਣੇ ਆਇਆ। ਸਿੱਖ ਕੌਮ ਦੀ ਸਹਿਮਤੀ ਨਾਲ ਕਾਨੂੰਨ ਤਾਂ ਕੀ ਬਣਾਉਣਾ ਸੀ, ਸਿੱਖਾਂ ਦੀ ਵੱਖਰੀ ਨਿਆਰੀ ਪਹਿਚਾਣ, ਸਿੱਖਾਂ ਦਾ ਨਿਆਰਾਪਨ ਪੂਰੀ ਤਰ੍ਹਾਂ ਖਤਮ ਕਰਨ ਲਈ ਪੂਰਾ ਪ੍ਰਬੰਧ ਕੀਤਾ ਗਿਆ। ਸਾਰਾ ਸੰਵਿਧਾਨ ਹੀ ਸਿੱਖਾਂ ਦੀ ਮਰਜ਼ੀ ਦੇ ਉਲਟ ਬਣਾਇਆ ਗਿਆ, ਜਿਸ ਦੀ ਧਾਰਾ ਪੱਚੀ ਬੀ ਦੇ ਵਿੱਚ ਲਿਖਿਆ ਗਿਆ ਕਿ ਸਿੱਖ ਕੌਮ ਵੀ ਬੋਧੀਆਂ ਅਤੇ ਜੈਨੀਆਂ ਵਾਂਗ ਹਿੰਦੂ ਧਰਮ ਦਾ ਹਿੱਸਾ ਹਨ। ਜਦੋਂ ਇਹ ਸਾਰਾ ਸੰਵਿਧਾਨ ਤਿਆਰ ਹੋ ਕੇ ਅਸੈਂਬਲੀ ਦੇ ਵਿੱਚ ਪਾਸ ਹੋਣ ਲਈ ਪੇਸ਼ ਕੀਤਾ ਗਿਆ ਤਾਂ ਸਿੱਖ ਕੌਮ ਵੱਲੋਂ ਇਸ ਦਾ ਸਖਤ ਵਿਰੋਧ ਹੋਇਆ। ਉਦੋਂ ਦੋ ਮੈਂਬਰ ਸਰਦਾਰ ਹੁਕਮ ਸਿੰਘ ਅਤੇ ਸਰਦਾਰ ਭੁਪਿੰਦਰ ਸਿੰਘ ਮਾਨ ਉਸ ਵੇਲੇ ਉੱਥੇ ਹਾਜ਼ਰ ਸਨ। ਉਹਨਾਂ ਨੇ ਨਾ ਸਿਰਫ ਇਸ 'ਤੇ ਸਾਈਨ ਕਰਨ ਤੋਂ ਹੀ ਮਨ੍ਹਾ ਕੀਤਾ, ਬਲਕਿ ਇਸ ਦਾ ਕਰੜੇ ਸ਼ਬਦਾਂ ਵਿੱਚ ਵੀ ਵਿਰੋਧ ਕੀਤਾ। ਪਰ ਅਫਸੋਸ, ਕਿਸੇ ਨੇ ਉਹਨਾਂ ਦੀ ਗੱਲ ਨਾ ਸੁਣੀ ਅਤੇ ਉਹ ਪ੍ਰੋਟੈਸਟ ਕਰਦੇ ਹੋਏ ਬਾਹਰ ਆ ਗਏ। ਪਰ ਬਾਕੀ ਸਾਰੀ ਹਿੰਦੂ ਸਰਕਾਰ ਉੱਥੇ ਬੈਠੀ ਰਹੀ। ਉਹਨਾਂ ਨੂੰ ਬਿਲਕੁਲ ਹੀ ਇਗਨੋਰ ਕਰ ਦਿੱਤਾ ਗਿਆ ਅਤੇ ਵਿਧਾਨ ਸਭਾ ਵਿੱਚ ਇਹ ਬਹੁਮਤੀ ਨਾਲ ਸੰਵਿਧਾਨ ਪਾਸ ਕੀਤਾ ਗਿਆ। ਸਾਰੀ ਸਿੱਖ ਕੌਮ ਨੂੰ ਇਗਨੋਰ ਕਰਕੇ ਹਿੰਦੁਸਤਾਨ ਦੀ ਸਰਕਾਰ ਨੇ ਇਹ ਸੰਵਿਧਾਨ ਅਪਣਾ ਲਿਆ। ਇਸ ਲਈ ਛੱਬੀ ਜਨਵਰੀ ਸਿੱਖਾਂ ਲਈ ਗਣਤੰਤਰ ਦਿਵਸ ਨਹੀਂ ਹੈ, ਸਿੱਖਾਂ ਲਈ ਤਾਂ ਇਹ ਕਾਲੇ ਦਿਨ ਤੋਂ ਵੱਧ ਕੁਝ ਨਹੀਂ। ਹੁਣ ਆਓ ਗੱਲ ਕਰਦੇ ਹਾਂ ਦੂਜੇ ਵਾਅਦੇ ਦੀ। ਦੂਜਾ ਵਾਅਦਾ ਕਾਂਗਰਸ ਦਾ ਸਿੱਖਾਂ ਨਾਲ ਇਹ ਸੀ ਕਿ ਆਜ਼ਾਦੀ ਤੋਂ ਬਾਅਦ ਭਾਸ਼ਾ ਦੇ ਆਧਾਰ 'ਤੇ ਸੂਬਿਆਂ ਦੀ ਦੁਬਾਰਾ ਹੱਦਬੰਦੀ ਕੀਤੀ ਜਾਏਗੀ।
ਅਤੇ ਖਾਸ ਕਰਕੇ ਨਾਰਥ ਇੰਡੀਆ ਦੇ ਵਿੱਚ ਅਜਿਹਾ ਰਾਜ ਬਣਾਇਆ ਜਾਏਗਾ ਜਿੱਥੇ ਸਿੱਖਾਂ ਦੇ ਸੱਭਿਆਚਾਰ, ਭਾਸ਼ਾ ਅਤੇ ਲਿਪੀ ਦੀ ਰੱਖਿਆ ਹੋ ਸਕੇ। ਇਹ ਮਤਾ ਕਾਂਗਰਸ ਨੇ ਸਭ ਤੋਂ ਪਹਿਲਾਂ ਉੱਨੀ ਸੌ ਉਨੱਤੀ ਵਿੱਚ ਪਾਸ ਕੀਤਾ ਅਤੇ ਇਸ ਦੇ ਹੱਕ ਵਿੱਚ ਸਭ ਤੋਂ ਪਹਿਲਾ ਬਿਆਨ ਆਇਆ ਪੰਡਿਤ ਜਵਾਹਰ ਲਾਲ ਨਹਿਰੂ ਦਾ, ਜਿਸ ਨੇ ਨੌ ਜਨਵਰੀ ਉੱਨੀ ਸੌ ਤੀਹ ਵਿੱਚ ਲਾਹੌਰ ਬੁਲੇਟਿਨ ਵਿੱਚ ਇੱਕ ਲੇਖ ਛਾਪਿਆ, ਜਿਸ ਵਿੱਚ ਉਸਨੇ ਕਿਹਾ ਕਿ ਪੰਜਾਬ ਦੇ ਬਹਾਦਰ ਸਿੱਖ ਖਾਸ ਧਿਆਨ ਦੇ ਹੱਕਦਾਰ ਹਨ। ਮੈਨੂੰ ਇਸ ਵਿੱਚ ਕੋਈ ਗਲਤ ਨਹੀਂ ਲੱਗਦਾ ਕਿ ਉੱਤਰ ਭਾਰਤ ਵਿੱਚ ਇੱਕ ਅਜਿਹਾ ਖੇਤਰ ਬਣਾਇਆ ਜਾਵੇ ਜਿੱਥੇ ਸਿੱਖ ਵੀ ਆਜ਼ਾਦੀ ਦਾ ਨਿੱਘ ਮਾਣ ਸਕਣ। ਇਹੀ ਬਿਆਨ ਇੱਕ ਵਾਰ ਫੇਰ ਨਹਿਰੂ ਨੇ ਉੱਨੀ ਸੌ ਪੰਤਾਲੀ ਦੇ ਵਿੱਚ ਦੁਹਰਾਇਆ ਅਤੇ ਵੱਲਭ ਭਾਈ ਪਟੇਲ ਨੇ ਵੀ ਚੌਵੀ ਅਗਸਤ ਉੱਨੀ ਸੌ ਪੰਤਾਲੀ ਨੂੰ ਇਸ ਬਿਆਨ ਦੀ ਹਮਾਇਤ ਕੀਤੀ ਅਤੇ ਸਿੱਖ ਸੂਬੇ ਨੂੰ ਸਿੱਖ ਸਥਾਨ ਦਾ ਨਾਮ ਦਿੱਤਾ। ਇਹਨਾਂ ਸੂਬਿਆਂ ਕੋਲ ਵੱਧ ਤੋਂ ਵੱਧ ਅਧਿਕਾਰ ਹੋਣੇ ਸਨ, ਜਿਵੇਂ ਕਿ ਇੱਕ ਫੈਡਰਲ ਸਿਸਟਮ ਵਿੱਚ ਹੁੰਦਾ ਹੈ। ਇਹ ਸਿਸਟਮ ਤੁਸੀਂ ਅਮਰੀਕਾ ਤੇ ਕੈਨੇਡਾ ਵਿੱਚ ਦੇਖ ਸਕਦੇ ਹੋ। ਪਰ ਹਿੰਦੂ ਲੀਡਰ ਨਾ ਸਿਰਫ ਇਸ ਵਾਅਦੇ ਤੋਂ ਹੀ ਮੁੱਕਰੇ, ਉਹਨਾਂ ਨੂੰ ਤਾਂ ਇਹੋ ਹੀ ਮੰਗ ਦੇਸ਼ ਦੀ ਏਕਤਾ ਲਈ ਖਤਰਾ ਲੱਗਣ ਲੱਗ ਪਈ। ਇਸ ਮਾਮਲੇ ਨੂੰ ਦੇਖਣ ਲਈ ਕਾਂਗਰਸ ਨੇ ਸੰਨ ਉੱਨੀ ਸੌ ਉਣੰਜਾ ਵਿੱਚ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ। ਇਸ ਵਿੱਚ ਜਵਾਹਰ ਲਾਲ ਨਹਿਰੂ, ਵੱਲਭ ਭਾਈ ਪਟੇਲ ਅਤੇ ਪੱਟਾਭਾਈ ਸੀਤਾਰਮਈਆ ਸਨ। ਇਹਨਾਂ ਦੇ ਨਾਂ 'ਤੇ ਹੀ ਇਸ ਕਮੇਟੀ ਦਾ ਨਾਮ ਰੱਖਿਆ ਗਿਆ, ਮਤਲਬ ਕਿ ਇਸ ਨੂੰ ਜੇ ਵੀ ਪੀ ਕਮੇਟੀ ਕਹਿੰਦੇ ਸਨ। ਇਸ ਕਮੇਟੀ ਨੇ ਆਪਣੀ ਰਿਪੋਰਟ ਅਪ੍ਰੈਲ ਉੱਨੀ ਸੌ ਉਣੰਜਾ ਵਿੱਚ ਪੇਸ਼ ਕੀਤੀ। ਇਸ ਵਿੱਚ ਕਮੇਟੀ ਨੇ ਸਾਫ਼ ਕਿਹਾ ਸੀ ਕਿ ਰਾਜਾਂ ਨੂੰ ਮੁੱਖ ਤੌਰ 'ਤੇ ਭਾਸ਼ਾ ਦੇ ਆਧਾਰ 'ਤੇ ਬਣਾਉਣਾ ਬਿਲਕੁਲ ਹੀ ਗਲਤ ਹੋਵੇਗਾ। ਕਮੇਟੀ ਦੀ ਸਭ ਤੋਂ ਵੱਡੀ ਚਿੰਤਾ ਇਹ ਸੀ ਕਿ ਜੇ ਅਸੀਂ ਸਰਹੱਦਾਂ ਨੂੰ ਸਿਰਫ ਭਾਸ਼ਾ ਦੇ ਆਧਾਰ 'ਤੇ ਬਦਲ ਦਈਏ ਤਾਂ ਇਸ ਨਾਲ ਦੇਸ਼ ਦੀ ਏਕਤਾ ਨੂੰ ਖਤਰਾ ਹੋਵੇਗਾ। ਉਹਨਾਂ ਨੇ ਆਪਣੀ ਰਿਪੋਰਟ ਦੇ ਪੇਜ ਦੋ ਸੌ ਚੁਰੰਜਾ 'ਤੇ ਲਿਖਿਆ, ਦੇਸ਼ ਦੀ ਏਕਤਾ ਦੇ ਹਿੱਤ ਲਈ ਇਹ ਜ਼ਰੂਰੀ ਹੈ ਕਿ ਪ੍ਰਸ਼ਾਸਨ ਅਤੇ ਰਾਜਨੀਤਿਕ ਢਾਂਚਾ ਦੇਸ਼ ਦੀ ਏਕਤਾ ਦੇ ਆਧਾਰ 'ਤੇ ਬਣੇ। ਕਿਸੇ ਇੱਕ ਖਾਸ ਭਾਸ਼ਾ ਜਾਂ ਸੱਭਿਆਚਾਰ ਦੇ ਆਧਾਰ 'ਤੇ ਸੂਬਿਆਂ ਨੂੰ ਦੁਬਾਰਾ ਬਣਾਉਣਾ ਨਾ ਤਾਂ ਸੰਭਵ ਹੈ ਅਤੇ ਨਾ ਹੀ ਇਹ ਚਾਹੀਦਾ ਹੈ। ਮਤਲਬ ਇਹ ਕਿ ਕਮੇਟੀ ਸੂਬਿਆਂ ਨੂੰ ਭਾਸ਼ਾ ਦੇ ਆਧਾਰ 'ਤੇ ਬਣਾਉਣਾ ਨਹੀਂ ਸੀ ਚਾਹੁੰਦੀ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜਿਹੜਾ ਵਾਅਦਾ ਕਾਂਗਰਸ ਨੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕੀਤਾ ਸੀ, ਉਹੋ ਹੀ ਮੰਗ ਕਾਂਗਰਸ ਨੂੰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੀ ਏਕਤਾ ਲਈ ਖਤਰਾ ਲੱਗਣ ਲੱਗ ਪਈ। ਕਿਉਂ? ਕਿਉਂਕਿ ਇਸ ਮੰਗ ਦੇ ਨਾਲ ਇੱਕ ਪੰਜਾਬੀ ਸੂਬਾ, ਪੰਜਾਬੀ ਬੋਲਣ ਵਾਲਾ ਰਾਜ ਬਣਦਾ ਸੀ, ਜਿਸ ਵਿੱਚ ਸਿੱਖ ਸੱਭਿਆਚਾਰ ਅਤੇ ਭਾਸ਼ਾ ਦੀ ਤਰੱਕੀ ਹੋਣੀ ਸੀ। ਇਹ ਗੱਲ ਹਿੰਦੂ ਮੈਜੋਰਟੀ ਲਈ ਹਜ਼ਮ ਕਰਨ ਲਈ ਬਹੁਤ ਹੀ ਔਖੀ ਸੀ। ਇਸ ਲਈ ਸਰਕਾਰ ਨਹੀਂ ਸੀ ਚਾਹੁੰਦੀ ਕਿ ਉਹ ਹਿੰਦੂ ਬਹੁਗਿਣਤੀ ਨੂੰ ਨਾਰਾਜ਼ ਕਰੇ। ਇਸੇ ਕਰਕੇ ਹੀ ਉਹਨਾਂ ਨੇ ਸਿੱਖਾਂ ਨਾਲ ਇਹ ਵਾਅਦਾ ਤੋੜ ਦਿੱਤਾ। ਇਹ ਗੱਲ ਖੁਦ ਇੰਦਰਾ ਗਾਂਧੀ ਨੇ ਆਪਣੀ ਕਿਤਾਬ ਮਾਈ ਟਰੁੱਥ ਵਿੱਚ ਲਿਖੀ ਹੈ।
ਉਹ ਲਿਖਦੀ ਹੈ ਕਿ ਕਾਂਗਰਸ ਆਪਣੇ ਆਪ ਨੂੰ ਇੱਕ ਉਲਝਣ ਵਿੱਚ ਪਾਈ ਬੈਠੀ ਸੀ। ਅਕਾਲੀ ਮੰਗ ਮਨਜ਼ੂਰ ਕਰਨ ਦਾ ਮਤਲਬ ਸੀ ਕਿ ਆਪਣੇ ਹਿੰਦੂ ਸਪੋਰਟਰਸ ਨੂੰ ਨਿਰਾਸ਼ ਕਰਨਾ, ਜੋ ਪੰਜਾਬੀ ਸੂਬੇ ਦੇ ਵਿਰੋਧੀ ਸਨ, ਅਤੇ ਦੂਜੇ ਪਾਸੇ ਮੰਗ ਨਾ ਮੰਨਣ ਨਾਲ ਸਿੱਖ ਅੰਦੋਲਨ ਖੜ੍ਹਾ ਹੋ ਸਕਦਾ ਸੀ, ਜੋ ਅੱਗੇ ਜਾ ਕੇ ਹਿੰਸਕ ਰੂਪ ਧਾਰਨ ਕਰ ਸਕਦਾ ਸੀ। ਮਤਲਬ ਸਾਫ਼ ਕਿ ਪੰਜਾਬੀ ਸੂਬਾ ਬਣਾਉਣ ਨਾਲ ਹਿੰਦੂ ਨਾਰਾਜ਼ ਹੁੰਦੇ ਸਨ। ਇਸ ਲਈ ਸਿੱਖਾਂ ਦੀ ਬੋਲੀ ਅਤੇ ਸੱਭਿਆਚਾਰ ਨੂੰ ਖਤਮ ਕਰਨ ਲਈ ਕਾਂਗਰਸ ਨੇ ਪੰਜਾਬੀ ਸੂਬਾ ਨਹੀਂ ਬਣਾਇਆ। ਹੁਣ ਗੱਲ ਕਰਦੇ ਹਾਂ ਤੀਜੇ ਵਾਅਦੇ ਦੀ। ਕਾਂਗਰਸ ਨੇ ਸਿੱਖਾਂ ਨਾਲ ਇਹ ਵਾਅਦਾ ਕੀਤਾ ਸੀ ਕਿ ਆਜ਼ਾਦੀ ਤੋਂ ਬਾਅਦ ਘੱਟ ਗਿਣਤੀ ਵਾਲਿਆਂ ਲਈ ਸੁਰੱਖਿਆ ਅਤੇ ਰੱਖਿਆ ਲਈ ਪੂਰੇ ਪ੍ਰਬੰਧ ਕੀਤੇ ਜਾਣਗੇ। ਇਸ ਬਾਬਤ ਹੀ ਨਹਿਰੂ ਨੇ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਕੰਸਟੀਚੁਐਂਟ ਅਸੈਂਬਲੀ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਘੱਟ ਗਿਣਤੀ ਵਾਲਿਆਂ ਨੂੰ ਪੂਰੀ ਸੁਰੱਖਿਆ ਦਿੱਤੀ ਜਾਵੇਗੀ। ਨਹਿਰੂ ਦੇ ਇਸ ਬਿਆਨ ਬਾਰੇ ਸ਼ਿਵ ਰਾਓ ਆਪਣੀ ਕਿਤਾਬ ਫਰੇਮਿੰਗ ਆਫ ਇੰਡੀਅਨ ਕਨਸਟੀਟਿਊਸ਼ਨ ਵਿੱਚ ਲਿਖਦਾ ਹੈ ਕਿ ਇਹ ਸਿਰਫ ਇੱਕ ਘੋਸ਼ਣਾ ਨਹੀਂ ਸੀ, ਇਹ ਇੱਕ ਵਾਅਦਾ ਸੀ। ਸਾਰੀ ਦੁਨੀਆ ਦੇ ਸਾਹਮਣੇ ਲੱਖਾਂ ਭਾਰਤੀਆਂ ਨਾਲ ਕੀਤਾ ਹੋਇਆ ਇੱਕ ਵਾਅਦਾ ਸੀ, ਇੱਕ ਵਚਨਬੱਧਤਾ ਸੀ ਅਤੇ ਇਸ ਨੂੰ ਪੂਰਾ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਸੰਨ ਉੱਨੀ ਸੌ ਸੰਤਾਲੀ ਦੀ ਲੈਜਿਸਲੇਟਿਵ ਅਸੈਂਬਲੀ ਵਿੱਚ ਵੀ ਇਹੀ ਗੱਲ ਆਖੀ ਗਈ ਸੀ ਕਿ ਵੰਡੇ ਹੋਏ ਭਾਰਤੀ ਪੰਜਾਬ ਵਿੱਚ ਸਿੱਖਾਂ ਦੀਆਂ ਆਸਾਂ ਅਤੇ ਹੱਕਾਂ ਨੂੰ ਪੂਰਾ ਕਰਨ ਲਈ ਉਹਨਾਂ ਨੂੰ ਵਿਸ਼ੇਸ਼ ਅਧਿਕਾਰ ਅਤੇ ਹੱਕ ਦੇਣੇ ਜ਼ਰੂਰੀ ਹਨ। ਪਰ ਇਹ ਵਾਅਦਾ ਵੀ ਪਹਿਲੇ ਦੋ ਵਾਅਦਿਆਂ ਵਾਂਗ ਹੀ ਭੁਲਾ ਦਿੱਤਾ ਗਿਆ ਅਤੇ ਤੋੜ ਦਿੱਤਾ ਗਿਆ। ਹਿੰਦੂ ਲੀਡਰਾਂ ਵੱਲੋਂ ਬਿਆਨ ਜਾਰੀ ਕੀਤੇ ਗਏ ਕਿ ਭਾਰਤ ਨੂੰ ਇੱਕ ਹਿੰਦੂ ਦੇਸ਼ ਬਣਾਇਆ ਜਾਵੇਗਾ, ਜਿਸ ਵਿੱਚ ਘੱਟ ਗਿਣਤੀ ਵਾਲਿਆਂ ਲਈ ਕੋਈ ਥਾਂ ਨਹੀਂ ਹੋਵੇਗੀ। ਜਾਂ ਤਾਂ ਉਹ ਸੈਕਿੰਡ ਕਲਾਸ ਸਿਟੀਜ਼ਨ ਬਣ ਕੇ ਰਹਿ ਸਕਦੇ ਹਨ ਤੇ ਜਾਂ ਉਹ ਵੱਡੀ ਹਿੰਦੂ ਧਾਰਾ ਵਿੱਚ ਸ਼ਾਮਿਲ ਹੋ ਸਕਦੇ ਹਨ। ਮਹਾਂਵੀਰ ਤਿਆਗੀ ਨੇ ਇੱਕ ਬਿਆਨ ਦਿੱਤਾ ਕਿ ਅਸੀਂ ਘੱਟ ਗਿਣਤੀ ਵਾਲਿਆਂ ਨੂੰ ਦੇਸ਼ ਤੋਂ ਬਾਹਰ ਕੱਢਣ ਵਿੱਚ ਵਿਸ਼ਵਾਸ ਨਹੀਂ ਰੱਖਦੇ। ਸਾਡੀ ਖਾਹਿਸ਼ ਹੈ ਕਿ ਉਹਨਾਂ ਦਾ ਧਰਮ ਬਦਲ ਕੇ ਉਹਨਾਂ ਨੂੰ ਹਿੰਦੂ ਬਣਾਇਆ ਜਾਵੇ। ਵੱਲਭ ਭਾਈ ਪਟੇਲ ਨੇ ਵੀ ਇਸੇ ਬਾਰੇ ਹੀ ਕਿਹਾ ਸੀ ਕਿ ਜਦੋਂ ਵੰਡ ਦੇ ਸਮੇਂ ਪਾਕਿਸਤਾਨ ਬਣਿਆ ਤਾਂ ਉਦੋਂ ਇਹ ਬਿਲਕੁਲ ਸਪਸ਼ਟ ਹੋ ਗਿਆ ਕਿ ਸਿਰਫ ਇੱਕ ਹਿੰਦੂ ਸਮੂਹ ਹੀ ਬਚਿਆ ਹੈ, ਬਾਕੀ ਹੋਰ ਕੋਈ ਨਹੀਂ। ਸਿੱਖਾਂ ਦਾ ਵਿਸ਼ਵਾਸ ਸੀ ਕਿ ਉਹਨਾਂ ਨੇ ਆਜ਼ਾਦੀ ਲਈ ਬਾਕੀ ਕੌਮਾਂ ਨਾਲੋਂ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਤੇ ਵੰਡ ਦੇ ਸਮੇਂ ਵੀ ਸਭ ਤੋਂ ਜ਼ਿਆਦਾ ਦੁੱਖ ਉਹਨਾਂ ਨੇ ਸਹਿਆ ਹੈ। ਇਸ ਲਈ ਕਾਂਗਰਸ ਨੇ ਜੋ ਵਾਅਦੇ ਕੀਤੇ ਸਨ ਉਹ ਪੂਰੇ ਕਰਨਗੇ, ਪਰ ਅਸਲ ਵਿੱਚ ਗੋਰਿਆਂ ਦੇ ਭਾਰਤ ਛੱਡ ਕੇ ਜਾਂਦਿਆਂ ਹੀ ਸਾਰੇ ਵਾਅਦੇ ਭੁਲਾ ਦਿੱਤੇ ਗਏ ਅਤੇ ਸਾਰੇ ਕਾਂਗਰਸੀ ਹਿੰਦੂ ਸਿੱਖਾਂ ਦੇ ਖਿਲਾਫ ਹੋ ਗਏ। ਇਹਨਾਂ ਵਾਅਦਿਆਂ ਨੂੰ ਪੂਰਾ ਕਰਨ ਲਈ ਸਿੱਖ ਕੌਮ ਨੇ ਬਾਰ-ਬਾਰ ਕਾਂਗਰਸ ਨੂੰ ਅਪੀਲ ਕੀਤੀ, ਪਰ ਕਾਂਗਰਸੀ ਲੀਡਰ ਹਰ ਵਾਰ ਬੜੀ ਬੇਸ਼ਰਮੀ ਨਾਲ ਮੁੱਕਰ ਜਾਂਦੇ ਰਹੇ। ਜਦੋਂ ਸਰਦਾਰ ਹੁਕਮ ਸਿੰਘ ਨੇ ਵਿਧਾਨ ਸਭਾ ਵਿੱਚ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕੀਤੇ ਵਾਅਦਿਆਂ ਦੀ ਯਾਦ ਦਿਵਾਈ ਤਾਂ ਚੌਦਾਂ ਅਕਤੂਬਰ ਉੱਨੀ ਸੌ ਉਣੰਜਾ ਨੂੰ ਪਟੇਲ ਨੇ ਬੜੀ ਬੇਸ਼ਰਮੀ ਨਾਲ ਜਵਾਬ ਦਿੱਤਾ ਕਿ ਮੈਨੂੰ ਤਾਂ ਇਹਨਾਂ ਵਾਅਦਿਆਂ ਬਾਰੇ ਕੁਝ ਪਤਾ ਹੀ ਨਹੀਂ, ਮੈਨੂੰ ਕੋਈ ਯਾਦ ਨਹੀਂ ਕਿ ਕਿਹੜੇ ਵਾਅਦਿਆਂ ਦੀ ਗੱਲ ਪਏ ਕਰਦੇ ਹੋ।
ਫਿਰ ਜਦੋਂ ਮਾਸਟਰ ਤਾਰਾ ਸਿੰਘ ਨੇ ਪੰਡਿਤ ਨਹਿਰੂ ਨਾਲ ਗੱਲ ਕੀਤੀ ਤਾਂ ਉਸਨੇ ਵੀ ਇਹ ਗੱਲ ਕਹਿ ਕੇ ਟਾਲ ਦਿੱਤੀ ਕਿ ਹੁਣ ਸਮਾਂ ਬਦਲ ਗਿਆ ਹੈ। ਜਦੋਂ ਸਰਦਾਰ ਕਪੂਰ ਸਿੰਘ ਨੇ ਉੱਨੀ ਸੌ ਛਿਆਹਠ ਵਿੱਚ ਇਹੀ ਗੱਲ ਅਸੈਂਬਲੀ ਵਿੱਚ ਉਠਾਈ ਤਾਂ ਗੁਲਜ਼ਾਰੀ ਲਾਲ ਨੰਦਾ ਮੁੱਕਰਿਆ ਤਾਂ ਨਹੀਂ, ਪਰ ਉਸਨੇ ਉੱਠ ਕੇ ਕਿਹਾ ਕਿ ਪਿਛਲੀਆਂ ਗੱਲਾਂ ਵਿੱਚ ਕੀ ਰੱਖਿਆ ਹੈ, ਹੁਣ ਅੱਗੇ ਦੀ ਗੱਲ ਕਰੋ ਅਤੇ ਅੱਗੇ ਨੂੰ ਵਧੋ। ਸੋ ਮੁੱਕਦੀ ਗੱਲ ਕਿ ਸਿੱਖ ਕੌਮ ਦੇ ਗਲ ਨਵੀਂ ਗੁਲਾਮੀ ਪੈ ਗਈ, ਜੋ ਪਹਿਲਾਂ ਨਾਲੋਂ ਵੀ ਕਿਤੇ ਭੈੜੀ ਸੀ। ਸਿੱਖਾਂ ਦੀ ਵੱਖਰੀ ਪਹਿਚਾਣ ਖਤਮ ਕਰਨ ਲਈ ਸਿੱਖਾਂ ਨੂੰ ਸੰਵਿਧਾਨ ਦੇ ਵਿੱਚ ਹਿੰਦੂ ਲਿਖਿਆ ਗਿਆ ਅਤੇ ਗੋਰਿਆਂ ਵੱਲੋਂ ਬਣਾਇਆ ਹੋਇਆ ਆਨੰਦ ਮੈਰਿਜ ਐਕਟ ਉਹ ਵੀ ਖਾਰਜ ਕਰ ਦਿੱਤਾ ਗਿਆ। ਇਸ ਤੋਂ ਬਾਅਦ ਸਿੱਖਾਂ ਨੂੰ ਹਰ ਵਾਰ ਆਪਣੇ ਵਿਆਹ ਹਿੰਦੂ ਮੈਰਿਜ ਐਕਟ ਦੇ ਅੰਡਰ ਹੀ ਰਜਿਸਟਰ ਕਰਾਉਣੇ ਪੈਣੇ ਸਨ। ਪੰਜਾਬ ਦੇ ਵਿੱਚ ਬਹੱਤਰ ਤੋਂ ਛਿਆਨਵੇਂ ਪਰਸੈਂਟ ਹਾਈ ਪੋਜੀਸ਼ਨਸ ਹਿੰਦੂ ਬਹੁ ਗਿਣਤੀ ਦੇ ਹੱਥ ਵਿੱਚ ਸਨ। ਹਿੰਦੁਸਤਾਨ ਦੀ ਫੌਜ ਦੇ ਵਿੱਚ ਭਰਤੀ ਹੁਣ ਆਬਾਦੀ ਦੇ ਆਧਾਰ 'ਤੇ ਹੋਣ ਲੱਗ ਪਈ, ਨਾ ਕਿ ਯੋਗਤਾ ਦੇ ਆਧਾਰ 'ਤੇ, ਜਿਸ ਨਾਲ ਸਿੱਖਾਂ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਿਆ। ਸਿੱਖਾਂ ਦੀ ਭਰਤੀ ਚਾਲੀ ਪਰਸੈਂਟ ਤੋਂ ਘੱਟ ਕੇ ਇੱਕ ਪੁਆਇੰਟ ਦੋ ਪਰਸੈਂਟ ਹੀ ਰਹਿ ਗਈ। ਅਸਲ ਆਜ਼ਾਦੀ ਤਾਂ ਸਿਰਫ ਕਾਗਜ਼ਾਂ ਵਿੱਚ ਹੀ ਸੀ। ਸਿੱਖਾਂ ਨੂੰ ਹਰ ਪਾਸਿਓਂ ਗੁਲਾਮ ਬਣਾ ਲਿਆ ਗਿਆ। ਮੀਡੀਆ ਵਿੱਚ ਸਿੱਖਾਂ ਵਿਰੁੱਧ ਬਾਰ-ਬਾਰ ਭੜਕਾਊ ਗੱਲਾਂ ਲਿਖਣੀਆਂ ਸ਼ੁਰੂ ਹੋਈਆਂ। ਹਿੰਦੂਆਂ ਨੇ ਸਿੱਖਾਂ ਨਾਲ ਭੇਦਭਾਵ ਕਰਨਾ ਸ਼ੁਰੂ ਕਰ ਦਿੱਤਾ ਅਤੇ ਪੰਜਾਬੀ ਭਾਸ਼ਾ ਨੂੰ ਵੀ ਛੱਡ ਦਿੱਤਾ। ਹਿੰਦੂਆਂ ਨੇ ਸਿੱਖਾਂ ਦੇ ਮਜ਼ਾਕ ਉਡਾਉਣੇ ਸ਼ੁਰੂ ਕਰ ਦਿੱਤੇ। ਬੇਗੁਨਾਹ ਸਿੱਖਾਂ 'ਤੇ ਕਈ ਵਾਰ ਹਮਲੇ ਹੋਏ। ਹਿੰਦੂਆਂ ਦੀ ਹਿੰਸਾ ਪੰਜਾਬ ਦੇ ਵਿੱਚ ਇੰਨੀ ਵੱਧ ਗਈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗੁਰਪੁਰਬ 'ਤੇ ਕੱਢੇ ਗਏ ਨਗਰ ਕੀਰਤਨ 'ਤੇ ਵੀ ਹਮਲਾ ਕੀਤਾ ਗਿਆ। ਸਿੱਖ ਜਥਿਆਂ 'ਤੇ ਪੱਥਰ ਅਤੇ ਘਰੇਲੂ ਐਸਿਡ ਬੰਬ ਸੁੱਟੇ ਗਏ। ਬਹੁਤ ਸਿੱਖ ਜ਼ਖਮੀ ਹੋਏ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਖਾਸ ਕਰਕੇ ਸ਼ਹਿਰਾਂ ਵਿੱਚ ਸਿੱਖਾਂ ਲਈ ਸ਼ਾਂਤੀ ਅਤੇ ਚੈਨ ਨਾਲ ਰਹਿਣਾ ਬਹੁਤ ਔਖਾ ਹੋ ਗਿਆ। ਮਾਹੌਲ ਤਾਂ ਅੱਗੇ ਹੀ ਖਰਾਬ ਸੀ, ਪਰ ਸਿੱਖਾਂ ਨਾਲ ਇਸ ਤੋਂ ਵੀ ਵੱਡਾ ਧੋਖਾ ਉਦੋਂ ਹੋਇਆ ਜਦੋਂ ਭਾਰਤ ਸਰਕਾਰ ਨੇ ਸਾਊਥ ਇੰਡੀਆ ਦੇ ਵਿੱਚ ਭਾਸ਼ਾ ਦੇ ਆਧਾਰ 'ਤੇ ਸਾਰੇ ਸੂਬੇ ਬਣਾ ਦਿੱਤੇ। ਉੱਨੀ ਸੌ ਛਪੰਜਾ ਦੇ ਵਿੱਚ ਕਾਂਗਰਸ ਨੇ ਰੀਆਰਗੇਨਾਈਜੇਸ਼ਨ ਐਕਟ ਪਾਸ ਕੀਤਾ, ਜਿਸ ਵਿੱਚ ਆਂਧਰਾ ਪ੍ਰਦੇਸ਼, ਬਿਹਾਰ, ਬੰਬੇ, ਕੇਰਲਾ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਅਤੇ ਹੋਰ ਕਈ ਸੂਬੇ ਬਣਾ ਦਿੱਤੇ, ਪਰ ਨਾਰਥ ਇੰਡੀਆ ਦੇ ਵਿੱਚ ਪੰਜਾਬ ਨੂੰ ਜਿਉਂ ਦਾ ਤਿਉਂ ਹੀ ਰਹਿਣ ਦਿੱਤਾ, ਕੋਈ ਸੂਬਾ ਨਾ ਬਣਾਇਆ ਗਿਆ। ਆਪਣੇ ਹੱਕ ਅਤੇ ਸੁਰੱਖਿਆ ਲਈ ਸਿੱਖਾਂ ਨੂੰ ਹੋਰ ਕੋਈ ਰਾਹ ਨਾ ਦਿਸਿਆ ਅਤੇ ਉਹਨਾਂ ਨੇ ਇੱਕ ਪੰਜਾਬੀ ਸੂਬੇ ਦੀ ਮੰਗ ਲਈ ਆਵਾਜ਼ ਉਠਾਈ, ਜਿਸ ਵਿੱਚ ਪੰਜਾਬੀ ਮੁੱਖ ਭਾਸ਼ਾ ਹੋਵੇ ਅਤੇ ਸਿੱਖਾਂ ਲਈ ਉੱਥੇ ਵਿਸ਼ੇਸ਼ ਅਧਿਕਾਰ ਹੋਣ। ਇੱਥੋਂ ਸ਼ੁਰੂ ਹੁੰਦੀ ਹੈ ਪੰਜਾਬੀ ਸੂਬੇ ਲਈ ਜੱਦੋ-ਜਹਿਦ। ਪੰਜਾਬੀ ਸੂਬੇ ਦੀ ਮੰਗ ਸਿਰਫ ਸਮੇਂ ਦੀ ਲੋੜ ਕਰਕੇ ਹੀ ਨਹੀਂ ਸੀ, ਬਲਕਿ ਕਾਂਗਰਸ ਕੋਲੋਂ ਉਸ ਦੇ ਕੀਤੇ ਵਾਅਦਿਆਂ ਦੀ ਪੂਰਤੀ ਕਰਵਾਉਣ ਲਈ ਸੀ। ਦਰਅਸਲ ਗੋਰੇ ਭਾਰਤ ਛੱਡਣ ਤੋਂ ਪਹਿਲਾਂ ਸਿੱਖਾਂ ਨੂੰ ਖਾਲਿਸਤਾਨ ਦੀ ਇੱਕ ਵੱਖਰੇ ਰਾਜ ਦੀ ਆਫਰ ਦਿੰਦੇ ਸਨ, ਪਰ ਅਕਾਲੀ ਲੀਡਰਾਂ ਨੇ ਮੌਕੇ ਦਾ ਫਾਇਦਾ ਨਾ ਉਠਾਇਆ ਅਤੇ ਹਿੰਦੂ ਕਾਂਗਰਸੀ ਲੀਡਰਾਂ ਦੇ ਵਾਅਦਿਆਂ ਦੇ ਵਿੱਚ ਆ ਗਏ ਅਤੇ ਉਹਨਾਂ ਨੇ ਹਿੰਦੁਸਤਾਨ ਦੇ ਨਾਲ ਰਹਿਣਾ ਮਨਜ਼ੂਰ ਕਰ ਲਿਆ।
ਇਸ ਟੌਪਿਕ ਉੱਪਰ ਅਸੀਂ ਪਹਿਲਾਂ ਇੱਕ ਵੀਡੀਓ ਪਾ ਚੁੱਕੇ ਹਾਂ, ਬੇਨਤੀ ਹੈ ਕਿ ਉਹ ਵੀਡੀਓ ਜ਼ਰੂਰ ਦੇਖ ਲੈਣਾ। ਇਸ ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟ ਵਿੱਚ ਲਿਖ ਕੇ ਸਾਂਝੇ ਜ਼ਰੂਰ ਕਰਨੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਜਿਹੜਾ ਸਬਸਕ੍ਰਾਈਬ ਦਾ ਬਟਨ ਸਾਹਮਣੇ ਦਿਸ ਰਿਹਾ ਹੈ ਉਸ ਨੂੰ ਨੱਪ ਕੇ ਘੰਟੀ ਨੂੰ ਵੀ ਜ਼ਰੂਰ ਨੱਪ ਦੇਣਾ, ਤਾਂ ਕਿ ਅੱਗੇ ਜਦੋਂ ਵੀ ਅਸੀਂ ਹੋਰ ਵੀਡੀਓ ਇੱਦਾਂ ਦੀਆਂ ਲੈ ਕੇ ਆਈਏ ਤਾਂ ਤੁਹਾਨੂੰ ਨਾਲ ਦੇ ਨਾਲ ਪਤਾ ਲੱਗ ਜਾਵੇ। ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।